ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਮਾਰਚ ਅਠਾਰਾਂ ਸੌ ਤੇਈ ਦੇ ਦਿਨ ਬਾਬਾ ਅਕਾਲੀ ਫੂਲਾ ਸਿੰਘ ਜੀ ਨੌਸ਼ਹਿਰੇ ਦੀ ਲੜਾਈ ਵਿੱਚ ਲੜ ਕੇ ਸ਼ਹੀਦ ਹੋਏ ਸਨ। ਉਹਨਾਂ ਦੇ ਜੀਵਨ ਬਾਰੇ ਦੱਸ ਰਹੇ ਹਾਂ। ਬਾਬਾ ਅਕਾਲੀ ਫੂਲਾ ਸਿੰਘ ਦਾ ਜਨਮ ਸੀ ਜਿਹੜਾ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਅਜਨੋਹੇ ਪਿੰਡ ਦੇ ਕੋਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੋਇਆ ਸੀ। ਉਸ ਬਾਬਾ ਅਕਾਲੀ ਫੂਲਾ ਸਿੰਘ ਦਾ ਜਿਹੜਾ ਕਿ ਜਨਮ ਸੀ, ਉਹ ਵੱਡੇ ਘੱਲੂਘਾਰੇ ਤੇ ਪਹਿਲਾਂ ਹੋਇਆ ਸੀ ਈਸ਼ਰ ਸਿੰਘ ਦੇ ਘਰਾਂ। ਉਹਨਾਂ ਦੇ ਪਿਤਾ ਜੀ ਦਾ ਨਾਂ ਸੀ ਈਸ਼ਰ ਸਿੰਘ। ਉਹ ਜਿਹੜਾ ਕਿ ਨਿਸ਼ਾਨਾਂ ਵਾਲੀ ਮਿਸਲ ਦਾ ਜਰਨੈਲ ਸੀ। ਬਾਅਦ ਵਿੱਚ ਜਿਹੜਾ ਕਿ ਵੱਡੇ ਘੱਲੂਘਾਰੇ ਤੋਂ ਬਾਅਦ ਉਹਦੇ ਪਿਤਾ ਦੇ ਬਹੁਤ ਜਿਹੜੇ ਕਿ ਫੱਟ ਲੱਗ ਗਏ ਸਨ। ਘਰ ਆ ਕੇ ਉਹ ਸ਼ਹੀਦੀ ਪ੍ਰਾਪਤ ਕਰਨ ਤੋਂ ਪਹਿਲਾਂ ਉਹਨਾਂ ਨੇ ਅਕਾਲੀ ਨੈਣਾ ਸਿੰਘ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਵੀ ਮੈਂ ਤਾਂ ਚੜ੍ਹਾਈ ਕਰ ਜਾਣੀ, ਵੀ ਮੇਰੇ ਪੁੱਤ ਨੂੰ ਤੁਸੀਂ ਪਾਲਣਾ। ਨਿਸ਼ਾਨਾਂ ਵਾਲੀ ਮਿਸਲ ਦੇ ਘਰ ਉਹ ਜੰਮਿਆ, ਸ਼ਹੀਦਾਂ ਦੀ ਮਿਸਲ ਨੇ ਪਾਲਿਆ। ਅਕਾਲ ਤਖਤ ਤੇ ਖੇਡਦਾ ਹੋਇਆ ਜੰਗਾਂ ਯੁੱਧਾਂ ਦੇ ਵਿੱਚ ਬਹੁਤ ਵੱਡੀ ਮੁਹਾਰਤ ਹਾਸਲ ਕੀਤੀ। ਜਦੋਂ ਕਿ ਅੰਮ੍ਰਿਤਸਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਸੀ ਉਸ ਵੇਲੇ। ਮਹਾਰਾਜਾ ਰਣਜੀਤ ਸਿੰਘ ਸਾਰੇ ਪੰਜਾਬ ਤੇ ਕਬਜ਼ਾ ਕਰ ਚੁੱਕਿਆ ਸੀ, ਭੰਗੀਆਂ ਦਾ ਰਾਜ ਸੀ। ਜਦੋਂ ਆ ਕੇ ਉਸ ਅੰਮ੍ਰਿਤਸਰ ਸ਼ਹਿਰ ਨੂੰ ਘੇਰਾ ਪਾਇਆ, ਬਾਬਾ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗਿਆ, ਉਸ ਵੇਲੇ ਘੋੜੇ ਤੇ ਚੜ੍ਹ ਕੇ ਜਰਨੈਲਾਂ ਦੀ ਤਰ੍ਹਾਂ ਜੰਗ ਦੇ ਮੈਦਾਨ ਦੇ ਅੰਦਰ ਆਇਆ। ਉਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਵੀ ਆਪਣੀ ਫੌਜਾਂ ਨੂੰ ਪਿੱਛੇ ਕਰ, ਉਧਰ ਭੰਗੀਆਂ ਨੂੰ ਕਿਹਾ। ਔਰ ਬਾਅਦ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਤੁਸੀਂ ਸਿੱਖਾਂ ਦੀ ਬਹੁਤ ਵੱਡੀ ਨਗਰੀ ਦੇ ਅੰਦਰ ਸਿੱਖੋ, ਆਪਸ ਵਿੱਚ ਲੜ ਲੜ ਕੇ ਖੂਨ ਨਾ ਵਹਾਓ। ਭੰਗੀਆਂ ਨੂੰ ਮਿਸਲ ਨੂੰ ਸਮਝਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਕੀਤਾ। ਬਾਬਾ ਅਕਾਲੀ ਫੂਲਾ ਸਿੰਘ ਨੇ ਜਿਹੜਾ ਕਿ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਨੂੰ ਦੱਸਿਆ ਸੀ, ਕਹਿੰਦਾ ਵੀ ਜਿਹੜਾ ਕਿ ਤੇਰਾ ਇਹ ਰਾਜ ਹੈ ਨਾ, ਇਹ ਡੋਗਰਿਆਂ ਨੇ, ਇੱਕ ਗੰਗਾ ਰਾਮ ਦੇ ਜਿਹੜੇ ਵੰਸ਼ਜਾਂ ਨੇ, ਇੱਕ ਤੂੰ ਜਿਹੜਾ ਕਿ ਡੋਗਰਿਆਂ ਦੇ ਕਹਿਣ ਤੇ ਸ਼ੇਰ ਸਿੰਘ, ਖੜਕ ਸਿੰਘ ਆਪਣੇ ਪੁੱਤਰਾਂ ਤੋਂ ਦੂਰ ਰਿਹਾ, ਇਹਨਾਂ ਨੇ ਡੋਲ ਇਹਨਾਂ ਨੇ ਤੇਰਾ ਰਾਜ ਡੋਬਣਾ। ਉਸ ਵੇਲੇ ਜਿਹੜਾ ਕਿ ਬਾਬਾ ਅਕਾਲੀ ਫੂਲਾ ਸਿੰਘ ਜੀ ਗੁੱਸੇ ਹੋ ਕੇ ਉਹ ਦਮਦਮਾ ਸਾਹਿਬ ਤੋਂ ਕੇਸਗੜ੍ਹ ਸਾਹਿਬ ਚਲੇ ਗਏ। ਉਸ ਵੇਲੇ ਅੰਗਰੇਜ਼ਾਂ ਨੇ, ਜਿਹੜਾ ਕਿ ਅੰਗਰੇਜ਼ਾਂ ਨੂੰ ਬਹੁਤ ਭੈੜਾ ਲੱਗਦਾ ਸੀ ਬਾਬਾ ਜੀ ਦਾ ਵਿਹਾਰ, ਉਹਨਾਂ ਨੇ ਨਾਭੇ ਦੇ, ਜੀਂਦ ਦੇ ਸਾਰੇ ਰਾਜਿਆਂ ਨੇ ਇਕੱਠੇ ਹੋ ਕੇ ਜਿਹੜਾ ਕਿ ਬਾਬਾ ਜੀ ਉੱਤੇ ਹਮਲਾ ਕਰਨਾ ਚਾਹਿਆ, ਕਿਉਂਕਿ ਅੰਗਰੇਜ਼ਾਂ ਦਾ ਬਾਗੀ ਸੀ ਰਾਜਾ ਜਸਵੰਤ ਸਿੰਘ। ਉਹ ਜਾ ਕੇ ਜਿਹੜਾ ਕਿ ਬਾਬਾ ਜੀ ਕੋਲ ਸ਼ਰਨ ਲੈ ਲਈ ਸੀ ਉਹਨੇ ਅਨੰਦਪੁਰ ਸਾਹਿਬ ਜਾ ਕੇ। ਉਸ ਵੇਲੇ ਮੋਤੀ ਰਾਮ ਕਿਲ੍ਹੇਦਾਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਵੀ ਜਾ ਕੇ ਜਿਹੜਾ ਕਿ ਬਾਬਾ ਜੀ ਨੂੰ ਸਮਝਾਓ। ਉਹਨੂੰ ਫੌਜ ਚੜਾਉਣ ਦਾ ਮੌਕਾ ਮਿਲ ਗਿਆ। ਅੰਗਰੇਜ਼ ਮਲੇਰਕੋਟਲੇ ਵਾਲੇ ਤੇ ਰਿਆਸਤਾਂ ਦੇ ਰਾਜੇ ਕਈ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਤੇ ਹੱਲਾ ਕਰਨ ਬਾਬਾ ਅਕਾਲੀ ਫੂਲਾ ਸਿੰਘ ਤੇ ਗਏ। ਉਸ ਵੇਲੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਅਕਾਲੀ ਫੂਲਾ ਸਿੰਘ ਘੋੜੇ ਤੇ ਚੜ੍ਹ ਕੇ ਆਇਆ, ਉਸੇ ਵੇਲੇ ਸਾਰੀਆਂ ਫੌਜਾਂ ਨੇ ਹਥਿਆਰ ਸਿੱਟਤੇ। ਕਹਿੰਦਾ ਵੀ ਇਸ ਜਰਨੈਲ ਦੇ ਖਿਲਾਫ ਅਸੀਂ ਜੰਗ ਦੇ ਵਿੱਚ ਨਹੀਂ ਲੜ ਸਕਦੇ। ਐਡਾ ਰੁਤਬਾ ਸੀ ਬਾਬਾ ਅਕਾਲੀ ਫੂਲਾ ਸਿੰਘ ਦਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਨਖਾਹ ਲਾ ਦਿੱਤੀ ਸੀ ਇਮਲੀ ਦੀ ਬੇਰੀ ਨਾਲ। ਅਕਾਲ ਤਖਤ ਦੇ ਸਾਹਮਣੇ ਅੱਜ ਵੀ ਉਹ ਦਰਖਤ ਜਿਹੜਾ ਕਿ ਲੱਗਿਆ ਹੋਇਆ ਹੈ, ਪਹਿਲਾਂ ਸੁੱਕ ਗਿਆ ਸੀ, ਹੁਣ ਦੁਬਾਰਾ ਹਰਾ ਹੋਇਆ, ਉਹਦੇ ਨਾਲ ਟੰਗ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੂੰ। ਐਡਾ ਵੱਡਾ ਰੁਤਬਾ ਰੱਖਣ ਵਾਲਾ ਬਾਬਾ ਅਕਾਲੀ ਫੂਲਾ ਸਿੰਘ ਜੀ। ਨੌਸ਼ਹਿਰੇ ਦੀ ਜੰਗ ਜਦੋਂ ਕਿ ਫਤਿਹ ਨਹੀਂ ਸੀ ਹੋ ਰਹੀ, ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ, ਦੇਸਾ ਸਿੰਘ ਮਜੀਠੀਆ, ਮਹਾਕਰਨਲ ਸਿੰਘ, ਖੜਗ ਸਿੰਘ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਸਾਰੇ ਜਰਨੈਲ ਚੜ੍ਹ ਕੇ ਗਏ। ਉਸ ਵੇਲੇ ਜਿਹੜਾ ਕਿ ਅਜ਼ੀਮ ਖਾਨ ਕਾਬਲ ਦੇ ਸੂਬੇਦਾਰ ਨੇ ਅਟਕ ਦਰਿਆ ਦੇ ਉੱਤੋਂ ਪੁਲ ਤੋੜ ਦਿੱਤਾ ਸੀ। ਜਦੋਂ ਕਿ ਬਾਬਾ ਅਕਾਲੀ ਫੂਲਾ ਸਿੰਘ ਜੀ ਦਰਿਆ ਤੇ ਪਾਰ ਖੜੇ ਸੀ, ਇੱਕ ਜਥਾ ਪਾਰ ਲੰਘ ਚੁੱਕਿਆ ਸੀ, ਉਹਨਾਂ ਦੀ ਸ਼ਹੀਦੀਆਂ ਹੋ ਰਹੀਆਂ ਸਨ। ਬਾਬੇ ਬਾਬਾ ਅਕਾਲੀ ਫੂਲਾ ਸਿੰਘ ਨੇ ਅਟਕ ਦਰਿਆ ਨੂੰ ਕਿਹਾ ਵੀ ਤੂੰ ਉਹਨਾਂ ਨੂੰ ਰੋਕ ਸਕਦਾ ਹੈ ਜਿਹੜੇ ਆਪਣੇ ਮਨ ਤੇ ਅਟਕੇ ਹੋਣ, ਪਰ ਜਿਹੜੇ ਆਪਣੇ ਮਨ ਤੇ ਜਿੱਤ ਪ੍ਰਾਪਤ ਕਰਕੇ ਉਹਨਾਂ ਨੂੰ ਰੋਕ ਨਹੀਂ ਸਕਦਾ। ਅਟਕ ਗੱਭਿਓਂ ਪਾਟ ਕੇ ਖੜ ਗਏ ਔਰ ਬਾਬਾ ਅਕਾਲੀ ਫੂਲਾ ਸਿੰਘ ਜੀ ਪਾਰ ਲੰਘੇ। ਉਸ ਵੇਲੇ ਜਿਹੜਾ ਕਿ ਜਨਰਲ ਵੰਤੂਰਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਜਰਨੈਲ, ਉਹਨੂੰ ਤੋਪਾਂ ਉੱਪਰ ਨੂੰ ਘੁਮਾ ਕੇ ਲਿਆਉਣ 'ਚ ਇੱਕ ਦਿਨ ਲੱਗਣਾ ਸੀ। ਜਦੋਂ ਬਾਬਾ ਅਕਾਲੀ ਫੂਲਾ ਸਿੰਘ ਨੇ ਅਰਦਾਸ ਕਰੀ, ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਖੜਗ ਸਿੰਘ ਨੂੰ, ਆਪਣੇ ਪੁੱਤਰ ਨੂੰ, ਵੀ ਬਾਬਾ ਅਕਾਲੀ ਫੂਲਾ ਸਿੰਘ ਨੂੰ ਹਮਲਾ ਕਰਨ ਤੋਂ ਰੋਕੋ। ਤਾਂ ਬਾਬਾ ਖੜਗ ਸਿੰਘ ਨੇ ਤਾਂ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਖੜਗ ਸਿੰਘ ਨੇ ਬਾਬਾ ਅਕਾਲੀ ਫੂਲਾ ਸਿੰਘ ਦੇ ਘੋੜੇ ਦੀਆਂ ਬਾਗਾਂ ਫੜੀਆਂ, ਪਰ ਜਿਹੜਾ ਕਿ ਬਾਬਾ ਅਕਾਲੀ ਫੂਲਾ ਸਿੰਘ ਨੇ ਉਹਦੇ ਹੱਥ ਤੇ ਕਿਰਪਾਨ ਮਾਰੀ, ਕਹਿੰਦਾ ਵੀ ਤੈਨੂੰ ਤੇਰੇ ਬਾਪ ਨੂੰ ਭਰੋਸਾ ਹੋਊਗਾ ਤੇਰੀਆਂ ਤੋਪਾਂ ਪਰ, ਤੁਹਾਡੀਆਂ ਤੋਪਾਂ ਤੇ ਅਸੀਂ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰ ਚੁੱਕੇ ਹਾਂ, ਅਸੀਂ ਨਹੀਂ ਕਦੇ ਵੀ ਰੋਕ ਸਕਦੇ। ਘੋੜੇ ਤੇ ਸਵਾਰ ਹੋ ਕੇ ਜੰਗ ਦੇ ਮੈਦਾਨ ਦੇ ਵਿੱਚ ਗਿਆ ਬਿਨਾਂ ਤੋਪਾਂ ਤੋਂ, ਤੋਪਾਂ ਵਾਲੇ ਨਾਲ ਜੰਗ ਲੜਨ ਤਲਵਾਰਾਂ ਲੈ ਕੇ। ਉਸ ਵੇਲੇ ਬਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਕਿਹਾ ਵੀ ਜੇ ਬਾਬਾ ਅਕਾਲੀ ਫੂਲਾ ਸਿੰਘ ਨਹੀਂ ਰੁਕਦੇ ਤਾਂ ਜੰਗ ਦੇ ਮੈਦਾਨ 'ਚ ਸਾਰੇ ਕੁੱਦ ਪਾਓ। ਜਦੋਂ ਖਹਿ ਵਿੱਚ ਲੜਾਈ ਹੋ ਰਹੀ ਸੀ, ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ ਦੇ ਪੱਟ 'ਚ ਆ ਕੇ ਇੱਕ ਗੋਲੀ ਲੱਗੀ। ਉਸੇ ਵੇਲੇ ਹਾਥੀ ਦੇ ਉੱਤੇ ਚੜ੍ਹ ਗਏ ਬਾਬਾ ਅਕਾਲੀ ਫੂਲਾ ਸਿੰਘ ਫੌਜ ਦੀ ਕਮਾਂਡ ਕਰਨ ਵਾਸਤੇ। ਕੋਹ ਕਾਫ ਦੀਆਂ ਪਹਾੜੀਆਂ 'ਚ ਲੁੱਕ ਕੇ ਇੱਕ ਬੰਦੇ ਨੇ ਬਾਬਾ ਜੀ ਦੇ ਜਿਹੜੇ ਕਿ ਛਾਤੀ ਦੇ ਉੱਤੇ ਨਿਸ਼ਾਨਾ ਬੰਨਿਆ, ਇੱਕ ਮੱਥੇ 'ਚ ਗੋਲੀ ਲੱਗੀ। ਸੋ ਬਾਬਾ ਜੀ ਸ਼ਹੀਦੀ ਪਾ ਗਏ। ਉਸ ਵੇਲੇ ਬਾਬਾ ਜੀ ਨੇ ਆਪਣਾ ਦਮਾਲਾ ਫੜ ਕੇ ਥੋੜਾ ਜਿਹਾ ਨਾਲ ਹਾਥੀ ਦੇ ਵਿੱਚ ਪਾਲਕੀ 'ਚ ਬੈਠਿਆਂ ਨੇ ਨਾਲ ਟਕਾ ਦਿੱਤਾ ਵੀ ਦੁਸ਼ਮਣ ਨੂੰ ਲੱਗੇ ਵੀ ਅਸੀਂ ਬੈਠੇ ਆਂ ਜਾਗਦੇ ਜਿਉਂਦੇ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਦੱਸਿਆ ਵੀ ਬਾਬਾ ਅਕਾਲੀ ਫੂਲਾ ਸਿੰਘ ਚੜ੍ਹਾਈ ਕਰ ਗਏ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਬਈ ਬਾਬਾ ਜੀ ਦਾ ਹਾਥੀ ਨੂੰ ਜਿਹੜਾ ਕਿ ਫੜ ਲਓ ਵੀ ਬਾਬਾ ਜੀ ਦਾ ਸਰੀਰ ਜਿਹੜਾ ਕਿ ਥੱਲੇ ਨਾ ਡਿੱਗੇ। ਉਹ ਇਸ ਕਰਕੇ ਨਾ ਡਿੱਗੇ ਕਿਉਂਕਿ ਜੰਗ ਹਜੇ ਜਾਰੀ ਸੀ, ਉਹ ਮੁਗਲ ਹਜੇ ਅੱਧ ਪਚੱਧੇ ਜੰਗ ਦੇ ਮੈਦਾਨ 'ਚ ਖੜੇ ਸਨ। ਬਾਬਾ ਜੀ ਦੇ ਸ਼ਹੀਦ ਹੋਏ ਚਿਹਰੇ ਨੂੰ ਦੇਖ ਦੇਖ ਕੇ ਹੀ ਜਿਹੜਾ ਕਿ ਮੁਗਲ ਜੰਗ ਦੇ ਮੈਦਾਨ ਨੂੰ ਛੱਡ ਕੇ ਚਲੇ ਗਏ ਵੀ ਇਹ ਬੁੱਢਾ ਜਰਨੈਲ ਹਲੇ ਜਿਉਂਦਾ। ਜਦੋਂ ਉਹ ਜੰਗ ਜਿੱਤਣ ਤੋਂ ਉਪਰੰਤ ਹਾਥੀ ਨੂੰ ਹੇਠਾਂ ਬਿਠਾ ਕੇ ਬਾਬਾ ਅਕਾਲੀ ਫੂਲਾ ਸਿੰਘ ਦਾ ਸਰੀਰ ਚੱਕਿਆ ਗਿਆ ਹਾਥੀ ਦੇ ਵਿੱਚੋਂ, ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਮੈਨੂੰ ਐਸੀ ਜੰਗ ਦੀ ਬਿਲਕੁਲ ਲੋੜ ਨਹੀਂ ਸੀ, ਜਿਹੜਾ ਜਰਨੈਲ ਐਡਾ ਵੱਡਾ ਖਾਲਸੇ ਰਾਜ ਨੂੰ ਸਾਨੂੰ ਘਾਟਾ ਪੈ ਗਿਆ। ਦੁਨੀਆ ਦੇ ਵਿੱਚ ਐਸਾ ਜਰਨੈਲ ਮੁੜ ਕੇ ਕਦੇ ਜੰਮ ਨਹੀਂ ਸਕਦਾ। ਸੋ ਇੱਕ ਥੰਮ ਪੂਰਾ ਹੀ ਖਾਲਸੇ ਰਾਜ ਦਾ ਨਿਸ਼ਾਨ ਸੀ ਜਿਹੜਾ ਉਹ ਅੱਧਾ ਟੇਢਾ ਹੋ ਗਿਆ ਬਾਬਾ ਅਕਾਲੀ ਫੂਲਾ ਸਿੰਘ ਦੇ ਜਾਣ ਤੋਂ। ਬਹੁਤ ਵੱਡਾ ਜਰਨੈਲ ਸਾਡੀ ਕੌਮ ਦੇ ਵਿੱਚ ਪੈਦਾ ਹੋਇਆ। ਰਹੋ ਵਿਚਾਰ ਦੀਆਂ ਭੁੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।